ਤੇ ਸੈਕੂਲਰ ਸੈਕੂਲਰਿਜ਼ਮ ਦੀ ਸੋਚ ਵੇਖੀ, ਉਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਤੇ ਫਿਰ ਖੇਤਰੀ ਪਾਰਟੀ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜਦੀ ਜਿਹੜੀ, ਤਦ ਕਰਕੇ ਮੈਂ ਸ਼੍ਰੋਮਣੀ ਅਕਾਲੀ ਸ਼ਾਮਲ ਹੋਇਆ ਸੀ। ਪੋਲੀਟੀਕਲ ਪਾਰਟੀਆਂ ਜਿਹੜੀਆਂ ਵਾ ਉਹ ਬਣਦੀਆਂ ਜਿਹੜੀਆਂ ਉਹ ਪੰਜਾਬ ਦੀ ਜੇ ਪੋਲੀਟੀਕਲ ਖੇਤਰੀ ਪਾਰਟੀ ਆ ਜਾਂ ਪੰਜਾਬ ਕੋਈ ਵੀ ਪੰਜਾਬ 'ਚ ਪਾਰਟੀ ਜਿਹੜੀ ਆ ਕੰਮ ਕਰਦੀ ਆ, ਉਹ ਲੋਕਾਂ ਦੀਆਂ ਮੁਸ਼ਕਲਾਂ ਕੀ ਆ, ਉਹਨਾਂ ਦੀ ਲੜਾਈ ਲੜਦੀ ਆ। ਤੇ ਜੇ ਆਪਾਂ ਉਲਝ ਕੇ ਰਹਿ ਜਾਈਏ ਇੱਕ ਹੀ ਪਾਸੇ ਤਾਂ ਫਿਰ ਇੱਕ ਹੀ ਨਜ਼ਰ ਆ ਰਿਹਾ ਵਾ ਧਰਮ ਤੇ ਪੰਥ, ਤੇ ਉਸੇ 'ਚ ਉਲਝੀ ਪਈ ਪਾਰਟੀ, ਬਾਕੀ ਪੰਜਾਬ ਦੀ ਲੜਾਈ ਜਿਹੜੀ ਉਹ ਪੈਂਡਿੰਗ ਪਈ ਆ। ਪਰ ਮੈਨੂੰ ਕਿਸਾਨਾਂ ਨਾਲ ਖੜਾ ਹੋਣ ਕਰਕੇ ਪਾਰਟੀ ਚੋਂ ਛੇ ਸਾਲਾਂ ਲਈ ਕੱਢਤਾ ਸੀ ਬੀਜੇਪੀ ਨੇ। ਇਸ ਕਰਕੇ ਉਸ ਤੋਂ ਦੋ ਤਿੰਨ ਮਹੀਨੇ ਬਾਅਦ ਮੈਂ ਸਮਝਣ ਤੋਂ ਸੋਚਣ ਤੋਂ ਬਾਅਦ ਜਿਹੜਾ ਮੈਂ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜਾ ਰਾਜ ਵੇਖਿਆ ਸੀ, ਸੁਖਬੀਰ ਸਿੰਘ ਬਾਦਲ ਜੀ ਦਾ ਜਿਹੜਾ ਮੈਂ ਡਿਵੈਲਪਮੈਂਟ ਦਾ ਏਜੰਡਾ ਵੇਖਿਆ ਸੀ, ਉਸ ਕਰਕੇ ਤੇ ਸੈਕੂਲਰ ਸੈਕੂਲਰਿਜ਼ਮ ਦੀ ਸੋਚ ਵੇਖੀ, ਉਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਤੇ ਫਿਰ ਖੇਤਰੀ ਪਾਰਟੀ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜਦੀ ਜਿਹੜੀ, ਤਦ ਕਰਕੇ ਮੈਂ ਸ਼੍ਰੋਮਣੀ ਅਕਾਲੀ ਸ਼ਾਮਲ ਹੋਇਆ ਸੀ। ਪਰ ਹੁਣ ਤੁਹਾਨੂੰ ਦੱਸਿਆ ਵੀ ਇੱਕ ਹੀ ਨਜ਼ਰ ਆ ਰਿਹਾ ਵਾ ਧਰਮ ਤੇ ਪੰਥ, ਤੇ ਉਸੇ 'ਚ ਉਲਝੀ ਪਈ ਪਾਰਟੀ, ਬਾਕੀ ਪੰਜਾਬ ਦੀ ਲੜਾਈ ਜਿਹੜੀ ਉਹ ਪੈਂਡਿੰਗ ਪਈ ਆ। ਤੇ ਮੈਂ ਇਸ ਕਰਕੇ
ਕੀ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਜਿਹੜਾ ਸਾਰਾ ਤਾਣਾ ਬਾਣਾ ਵਿਗੜਿਆ ਸ਼੍ਰੋਮਣੀ ਅਕਾਲੀ ਦਲ ਦਾ, ਜਿਸ ਤੋਂ ਬਾਅਦ ਤੁਸੀਂ ਵੀ ਮਜਬੂਰ ਹੋ ਗਏ ਹੋ ਪਾਰਟੀ ਛੱਡਣ ਲਈ?
ਨਹੀਂ, ਮੈਂ ਉਹਦੇ ਤੇ ਗੱਲ ਹੀ ਨਹੀਂ ਤੁਹਾਨੂੰ ਦੱਸਿਆ। ਤਨਖਾਹੀਆ ਕਰਾਰ ਦਿੱਤਾ ਉਹ ਉਹਨਾਂ ਦੇ ਮਤਲਬ ਅਕਾਲ ਤਖਤ ਸਾਹਿਬ ਨੇ ਜੋ ਸੋਚ ਕੇ ਦਿੱਤਾ, ਉਹ ਉਹਨਾਂ ਦਾ ਜਿਹੜਾ ਧਰਮ ਦਾ ਮੁੱਦਾ, ਇਸ ਕਰਕੇ ਮੈਂ ਉਹਦੇ ਤੇ ਦਖਲਅੰਦਾਜ਼ੀ ਕਰਨਾ ਨਹੀਂ ਚਾਹੁੰਦਾ। ਪਰ ਪੋਲੀਟੀਕਲ ਪਾਰਟੀਆਂ ਜਿਹੜੀਆਂ ਵਾ ਉਹ ਬਣਦੀਆਂ ਜਿਹੜੀਆਂ ਉਹ ਪੰਜਾਬ ਦੀ ਜੇ ਪੋਲੀਟੀਕਲ ਖੇਤਰੀ ਪਾਰਟੀ ਆ ਜਾਂ ਪੰਜਾਬ ਕੋਈ ਵੀ ਪੰਜਾਬ 'ਚ ਪਾਰਟੀ ਜਿਹੜੀ ਆ ਕੰਮ ਕਰਦੀ ਆ, ਉਹ ਲੋਕਾਂ ਦੀਆਂ ਮੁਸ਼ਕਲਾਂ ਕੀ ਆ, ਉਹਨਾਂ ਦੀ ਲੜਾਈ ਲੜਦੀ ਆ। ਤੇ ਜੇ ਆਪਾਂ ਉਲਝ ਕੇ ਰਹਿ ਜਾਈਏ ਇੱਕ ਹੀ ਪਾਸੇ ਤਾਂ ਫਿਰ ਉਹ ਲੜਾਈ ਪਿੱਛੇ ਰਹਿ ਜਾਂਦੀ ਆ।
ਕਿਉਂਕਿ ਅਕਸਰ ਤੁਹਾਨੂੰ ਕਿਹਾ ਜਾਂਦਾ ਸੀਗਾ ਵਿਕਾਸ ਦਾ ਮੰਤਰੀ, ਤੁਸੀਂ ਵਿਕਾਸ ਨੂੰ ਲੈ ਕੇ ਕਾਫੀ ਜ਼ਿਆਦਾ ਜੋ ਪੰਜਾਬ ਦੇ ਵਿੱਚ ਡਿਵੈਲਪਮੈਂਟ ਵੀ ਕਰਵਾਈ ਆ, ਅੱਗੇ ਰਹੇ ਹੋ, ਹਰ ਟਾਈਮ ਤੁਹਾਡਾ ਆਫਿਸ ਖੁੱਲ੍ਹਾ ਰਹਿੰਦਾ ਸੀਗਾ, ਤਾਂ ਅੱਜ ਇਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਵੀ ਛੱਡ ਦੇਣੀ, ਅਸਤੀਫਾ ਦੇ ਦੇਣਾ, ਤਾਂ ਅਗਾਂਹ ਫਿਊਚਰ ਕੀ ਵੇਖਦੇ ਹੋ ਤੁਸੀਂ?
ਨਹੀਂ, ਮੇਰਾ ਫਿਊਚਰ ਨੂੰ ਕੀ ਹੈ, ਮੈਂ ਤੇ ਕੰਮ ਕਰਨ ਵਾਲਾ ਬੰਦਾ।
ਕਿਉਂਕਿ ਕਿਆਸਰਾਈਆਂ ਲੱਗ ਰਹੀਆਂ ਕਿ ਤੁਸੀਂ ਕੋਈ ਹੋਰ ਵੀ ਪਾਰਟੀ ਜੁਆਇਨ ਕਰੋਗੇ।
ਮੇਰਾ ਅੱਜ ਵੀ ਦਫ਼ਤਰ ਖੁੱਲ੍ਹਾ ਵਾ, ਮੈਂ ਤਾਂ ਇੱਕ ਸਮਾਜ ਸੇਵਕ ਆ ਤੇ ਮੈਂ ਸਮਾਜ ਸੇਵਕਾਂ ਵਾਂਗੂ ਹੀ ਕੰਮ ਕੀਤਾ। ਤਦ ਕਰਕੇ ਮੈਂ ਨਾ ਵੀ ਅੱਜ ਤੱਕ ਜਦੋਂ ਮੈਂ ਸੀਗਾ ਦਸ ਸਾਲ ਅਸੀਂ ਪਾਵਰ ਸੀਗੇ, ਮੈਂ ਦੋ ਵਾਰੀ ਐਮ ਐਲ ਏ ਬਣਿਆ, ਮੰਤਰੀ ਵੀ ਬਣਿਆ, ਭਾਰਤੀ ਜਨਤਾ ਪਾਰਟੀ ਵੱਲੋਂ ਮੈਂ ਇਲੈਕਸ਼ਨ ਲੜਿਆ ਸੀ। ਪਰ ਮੈਂ ਕੋਈ ਇਹ ਅੱਜ ਤੱਕ ਨਹੀਂ ਕਹਿ ਸਕਦਾ ਪੂਰੇ ਪੰਜਾਬ 'ਚ ਵੀ ਕਿ ਮੈਂ ਕਿਸੇ ਨੂੰ ਕੰਮ ਆਏ ਨੂੰ ਪੁੱਛਿਆ ਉਹਦੇ ਪਹਿਲਾਂ ਪਾਰਟੀ ਦੱਸ ਫਿਰ ਕੰਮ ਕਰੂੰਗਾ, ਜਾਂ ਕਦੀ ਜਾਤ ਧਰਮ ਦੀ ਗੱਲ ਕੀਤੀ ਹੋਵੇ। ਤੇ ਮੇਰਾ ਅੱਜ ਵੀ ਉਹੀ ਤਰੀਕਾ ਵਾ। ਤੇ ਜੇ ਮੈਨੂੰ ਭਾਰਤੀ ਜਨਤਾ ਪਾਰਟੀ ਨੇ ਕੱਢਿਆ ਸੀ ਤੇ ਪੰਜਾਬ ਦੇ ਹੱਕ ਦੀ ਗੱਲ ਕਰਨ ਕਰਕੇ ਕੱਢਿਆ ਸੀ, ਕਿਸਾਨਾਂ ਦੀ।
ਤੇ ਇੱਥੋਂ ਜੇ ਮੈਂ ਰਿਜ਼ਾਈਨ ਕੀਤਾ ਤੇ ਮੈਂ ਇਸ ਕਰਕੇ ਦਿੱਤਾ ਵੀ ਮੈਂ ਅੱਜ ਪੰਜਾਬ ਦੀ ਗੱਲ ਹੋ ਕੋਈ ਨਹੀਂ ਰਹੀ, ਤੇ ਆਪਾਂ ਤੇ ਪੰਜਾਬ ਦੀ ਪੋਲਿਟਿਕਸ ਕਰਨੀ ਚਾਹੁੰਦੇ ਆ, ਡਿਵੈਲਪਮੈਂਟ ਦੀ ਪੋਲਿਟਿਕਸ ਕਰਨੀ ਚਾਹੁੰਦੇ ਆ। ਕੋਈ ਧਰਮ ਦੀ ਪੋਲਿਟਿਕਸ ਵਾਸਤੇ ਮੇਰੇ ਮੇਰੇ ਮੈਨੂੰ ਤੇ ਨਹੀਂ ਜਗ੍ਹਾ ਜਗ੍ਹਾ ਨਜ਼ਰ।